ਜਦੋਂ ਕਿ ਫਿਲਮ ਹਿੱਟ ਹੁੰਦੀ ਹੈ।
ਪਰ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ, ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ।
ਹਾਂਜੀ, ਉਹ ਤਾਂ ਪੱਕੀਆਂ ਨੇ ਜੀ, ਤਾਂ ਉਹ ਉਹਨਾਂ ਨੂੰ ਚੇਂਜ ਨਹੀਂ ਕਰ ਸਕਦੇ ਆਪਾਂ। ਤੇ ਇੱਕ ਜਦੋਂ
ਦੇਖੋ, ਅਸੀਂ ਤਾਂ ਜਦ ਪਿੰਡ ਸੀ ਖੇਤੀ ਕਰਦੇ ਸੀ, ਉਦੋਂ ਵੀ ਸ਼ੌਕ ਨਾਲ ਕਰਦੇ ਸੀ, ਤੇ ਜਦੋਂ ਇਸ ਪੇਸ਼ੇ 'ਚ ਗਾਉਣ ਲੱਗਿਆ, ਉਹ ਵੀ ਸ਼ੌਕ ਤੇ ਮੜਕ ਨਾਲ ਹੀ ਹੈ।
ਜੀ
ਇੱਦਾਂ ਹੀ ਫਿਲਮਾਂ ਦਾ ਕੁਝ ਸਾਲ ਅਸੀਂ ਨਹੀਂ ਬਣਾ ਪਾਏ, ਕੁਝ ਸਾਡੀਆਂ ਮਜਬੂਰੀਆਂ ਸੀ, ਕੋਈ ਸੱਜਣ ਚੰਗੇ ਟੱਕਰ ਗਏ, ਤੋ ਹੁਣ ਦੁਬਾਰਾ ਅਸੀਂ ਲਾਈਨ 'ਤੇ ਆਏ ਹਾਂ। ਹੁਣ ਕੋਸ਼ਿਸ਼ ਕਰਾਂਗੇ ਮੜਕ ਤੇ ਰੜਕ ਵਾਲੀਆਂ ਫਿਲਮਾਂ ਬਣਾਈਏ।
ਮਾਨ ਸਾਹਿਬ, ਟਿਊਨਿੰਗ ਠੀਕ ਬੈਠ ਗਈ ਸੀਗੀ ਜੀ ਧੀਰਜ ਭਾਜੀ ਨਾਲ ਜੀ, ਧੀਰਜ ਕੇਦਾਰਨਾਥ ਭਾਜੀ ਨਾਲ? ਫਿਲਮ ਤਾਂ ਬਹੁਤ ਸ਼ੂਟ ਹੋ ਗਈ ਹੈ ਜੀ ਉਹਨਾਂ ਦਾ ਸੱਤਰ ਅੱਸੀ।
ਨਹੀਂ ਨਹੀਂ, ਮੇਰੀ ਸਭ ਨਾਲੇ ਬੈਠ ਜਾਂਦੀ ਹੈ, ਅਸੀਂ ਮਲਾਪੜੇ ਹਾਂ, ਸਾਡੀ ਬੈਠ ਜਾਂਦੀ।
ਅੱਛਾ, ਤੇ ਕਿਵੇਂ ਚੱਲ ਰਿਹਾ ਜੀ ਫਿਰ ਸ਼ੂਟ ਜੀ?
ਨਜ਼ਾਰਾ ਬੰਨਿਆ ਪਿਆ ਬਾਬੇ ਨੇ, ਫਤਿਹ ਮੋਰਚਾ।
ਸ਼ੌਂਕੀ ਸਰਦਾਰ ਸਰ ਤੁਹਾਨੂੰ ਖਾਸ ਕੀ ਲੱਗਿਆ? ਕਿ ਗੋਪੂ ਗਿੱਲ ਬਾਈ ਵੀ ਹੈਗੇ ਨੇ ਵਿੱਚ, ਗੁਰੂ ਵੀ ਹੈਗੇ ਨੇ।
ਹਰ ਫਿਲਮ ਦਾ ਆਪਣਾ ਰੰਗ ਹੁੰਦਾ, ਇਹ ਇੱਕ ਅਲੱਗ ਤਰ੍ਹਾਂ ਦਾ ਰੰਗ ਹੈ। ਜਿੱਦਾਂ ਇੱਕੋ ਪਰਿਵਾਰ ਹੈ ਪਰ ਵਿਚਾਰ ਅਲੱਗ-ਅਲੱਗ ਹੈ, ਕਿੱਦਾਂ ਦੋ ਭਰਾ ਅਲੱਗ ਵੀ ਹੋ ਜਾਂਦੇ ਆ, ਅਗਲੀਆਂ ਜਨਰੇਸ਼ਨਾਂ ਕਿੱਦਾਂ, ਕਈ ਵਾਰੀ ਅਗਲੀਆਂ ਵੀ ਉੱਦਾਂ ਦੀਆਂ ਹੁੰਦੀਆਂ, ਕਈ ਵਾਰੀ ਅਗਲੀਆਂ ਜੋੜ ਲੈਂਦੀਆਂ ਪਿਛਲਿਆਂ ਨੂੰ। ਇਹ ਤਾਂ ਰਿਸ਼ਤਿਆਂ ਦੀ ਕਹਾਣੀ ਹੈ।
ਜਦੋਂ ਕਿ ਫਿਲਮ ਹਿੱਟ ਹੁੰਦੀ ਹੈ।
ਪਰ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ, ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ।
ਹਾਂਜੀ, ਉਹ ਤਾਂ ਪੱਕੀਆਂ ਨੇ ਜੀ, ਤਾਂ ਉਹ ਉਹਨਾਂ ਨੂੰ ਚੇਂਜ ਨਹੀਂ ਕਰ ਸਕਦੇ ਆਪਾਂ। ਤੇ ਇੱਕ ਜਦੋਂ
ਦੇਖੋ, ਅਸੀਂ ਤਾਂ ਜਦ ਪਿੰਡ ਸੀ ਖੇਤੀ ਕਰਦੇ ਸੀ, ਉਦੋਂ ਵੀ ਸ਼ੌਕ ਨਾਲ ਕਰਦੇ ਸੀ, ਤੇ ਜਦੋਂ ਇਸ ਪੇਸ਼ੇ 'ਚ ਗਾਉਣ ਲੱਗਿਆ, ਉਹ ਵੀ ਸ਼ੌਕ ਤੇ ਮੜਕ ਨਾਲ ਹੀ ਹੈ।
ਜੀ
ਇੱਦਾਂ ਹੀ ਫਿਲਮਾਂ ਦਾ ਕੁਝ ਸਾਲ ਅਸੀਂ ਨਹੀਂ ਬਣਾ ਪਾਏ, ਕੁਝ ਸਾਡੀਆਂ ਮਜਬੂਰੀਆਂ ਸੀ, ਕੋਈ ਸੱਜਣ ਚੰਗੇ ਟੱਕਰ ਗਏ, ਤੋ ਹੁਣ ਦੁਬਾਰਾ ਅਸੀਂ ਲਾਈਨ 'ਤੇ ਆਏ ਹਾਂ। ਹੁਣ ਕੋਸ਼ਿਸ਼ ਕਰਾਂਗੇ ਮੜਕ ਤੇ ਰੜਕ ਵਾਲੀਆਂ ਫਿਲਮਾਂ ਬਣਾਈਏ।
ਮਾਨ ਸਾਹਿਬ, ਟਿਊਨਿੰਗ ਠੀਕ ਬੈਠ ਗਈ ਸੀਗੀ ਜੀ ਧੀਰਜ ਭਾਜੀ ਨਾਲ ਜੀ, ਧੀਰਜ ਕੇਦਾਰਨਾਥ ਭਾਜੀ ਨਾਲ? ਫਿਲਮ ਤਾਂ ਬਹੁਤ ਸ਼ੂਟ ਹੋ ਗਈ ਹੈ ਜੀ ਉਹਨਾਂ ਦਾ ਸੱਤਰ ਅੱਸੀ।
ਨਹੀਂ ਨਹੀਂ, ਮੇਰੀ ਸਭ ਨਾਲੇ ਬੈਠ ਜਾਂਦੀ ਹੈ, ਅਸੀਂ ਮਲਾਪੜੇ ਹਾਂ, ਸਾਡੀ ਬੈਠ ਜਾਂਦੀ।
ਅੱਛਾ, ਤੇ ਕਿਵੇਂ ਚੱਲ ਰਿਹਾ ਜੀ ਫਿਰ ਸ਼ੂਟ ਜੀ?
ਨਜ਼ਾਰਾ ਬੰਨਿਆ ਪਿਆ ਬਾਬੇ ਨੇ, ਫਤਿਹ ਮੋਰਚਾ।
ਸ਼ੌਂਕੀ ਸਰਦਾਰ ਸਰ ਤੁਹਾਨੂੰ ਖਾਸ ਕੀ ਲੱਗਿਆ? ਕਿ ਗੋਪੂ ਗਿੱਲ ਬਾਈ ਵੀ ਹੈਗੇ ਨੇ ਵਿੱਚ, ਗੁਰੂ ਵੀ ਹੈਗੇ ਨੇ।
ਹਰ ਫਿਲਮ ਦਾ ਆਪਣਾ ਰੰਗ ਹੁੰਦਾ, ਇਹ ਇੱਕ ਅਲੱਗ ਤਰ੍ਹਾਂ ਦਾ ਰੰਗ ਹੈ। ਜਿੱਦਾਂ ਇੱਕੋ ਪਰਿਵਾਰ ਹੈ ਪਰ ਵਿਚਾਰ ਅਲੱਗ-ਅਲੱਗ ਹੈ, ਕਿੱਦਾਂ ਦੋ ਭਰਾ ਅਲੱਗ ਵੀ ਹੋ ਜਾਂਦੇ ਆ, ਅਗਲੀਆਂ ਜਨਰੇਸ਼ਨਾਂ ਕਿੱਦਾਂ, ਕਈ ਵਾਰੀ ਅਗਲੀਆਂ ਵੀ ਉੱਦਾਂ ਦੀਆਂ ਹੁੰਦੀਆਂ, ਕਈ ਵਾਰੀ ਅਗਲੀਆਂ ਜੋੜ ਲੈਂਦੀਆਂ ਪਿਛਲਿਆਂ ਨੂੰ। ਇਹ ਤਾਂ ਰਿਸ਼ਤਿਆਂ ਦੀ ਕਹਾਣੀ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।